ਦੱਸਦੀ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਤੇ ਪੰਜਾਬ ਵਿੱਚ ਵਸਦੇ ਜੋ ਪੰਜਾਬ ਹਮਦਰਦੀ ਗੁਰਸਿੱਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ
ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਬਾਬਾ ਰੇਸ਼ਮ ਸਿੰਘ ਜੀ ਖਖਰਾਣਾ ਹੋਰ ਮਹਾਂਪੁਰਸ਼ਾਂ ਦੇ ਨਾਲ ਬਾਈ ਦੀਪ ਸਿੱਧੂ ਦੇ ਬ੍ਰਦਰ ਭਾਈ ਮਨਦੀਪ ਸਿੰਘ ਸਿੱਧੂ, ਅਮਨਾ ਵੀਰ ਜੀ, ਜਗਰੂਪ ਵੀਰ ਜੀ, ਸਾਰੀ ਟੀਮ ਸਾਡੀ ਜੋ ਵਾਰਸ ਪੰਜਾਬ ਜਥੇਬੰਦੀ ਦੀ ਇੱਥੇ ਪਹੁੰਚੀ ਆ, ਜੋ ਕਈ ਦਿਨਾਂ ਤੋਂ ਇੱਥੇ ਅਸੀਂ ਇਹ ਕੈਂਪ ਲਾਇਆ ਹੋਇਆ ਸੀਗਾ, ਸਹਾਇਤਾ ਕੈਂਪ। ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਲੋੜ ਸੀਗੀ ਕਿ ਇਸ ਇਲਾਕੇ ਦੇ ਵਿੱਚ ਘੱਟੋ ਘੱਟ ਅੱਠ ਦਸ ਪਿੰਡ ਇਸ ਏਰੀਏ 'ਚ ਪਾਣੀ ਨਾਲ ਡੁੱਬੇ ਹੋਏ ਆ, ਜਿੱਥੇ ਰਾਸ਼ਨ ਨਹੀਂ ਸੀ ਪਹੁੰਚ ਰਿਹਾ ਸਹੀ ਤੇ ਨਾ ਹੀ ਕੋਈ ਸਰਕਾਰ ਵੱਲੋਂ ਇਹੋ ਜਿਹੀ ਕੋਈ ਢੰਗ ਤਰੀਕਾ ਵਰਤਿਆ ਗਿਆ ਕਿ ਉਹਨਾਂ ਤੱਕ ਕੋਈ ਪਹੁੰਚ ਕੀਤੀ ਜਾਵੇ। ਤਾਂ ਫਿਰ ਬਾਈ ਮਨਦੀਪ ਸਿੱਧੂ ਨੇ ਰਵੀ ਸਿੱਧੂ ਖਾਲਸਾ ਏਡ ਨਾਲ ਗੱਲ ਕਰਕੇ ਜਿਹੜੀ ਇੱਥੇ ਬੋਟ ਲਿਆਂਦੀ ਆ ਤੇ ਜਿਹਦੇ ਰਾਹੀਂ ਅਸੀਂ ਇਹ ਰਾਸ਼ਨ ਸਾਰਾ ਹਰ ਪਿੰਡ ਤੱਕੀ, ਜਿਵੇਂ ਟੈਂਡੀ ਵਾਲਾ ਹੋਇਆ, ਗੱਟੀ ਰਾਜੋਕੇ ਹੋਏ, ਖੁੰਡੀ ਵਾਲਾ ਹੋਇਆ, ਹੋਰ ਜਿੰਨੇ ਪਿੰਡ ਹੈਗੇ ਆ ਉਹਨਾਂ ਪਿੰਡਾਂ 'ਚ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਨਾਲ ਬਾਬਾ ਰੇਸ਼ਮ ਸਿੰਘ ਜੀ ਖਖਰਾਣਾ, ਉਹ ਵੀ ਤੁਹਾਡੇ ਨਾਲ ਦੋ ਮਿੰਟ ਲਈ ਵਿਚਾਰਾਂ ਦੀ ਸਾਂਝ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜਿਹੜਾ ਹੁਸੈਨੀਵਾਲਾ ਬਾਰਡਰ ਹੈ, ਜਿੱਥੇ ਸ਼ਹੀਦ ਭਗਤ ਸਿੰਘ ਦੀ ਸਮਾਧ ਆ, ਉਸ ਤੋਂ ਵੀ ਅਗਲੇ ਜਿਹੜੇ ਇਲਾਕੇ ਦੇ ਪਿੰਡ ਆ ਉਹ ਪਾਣੀ ਦੇ ਵਿੱਚ ਬਿਲਕੁਲ ਡੁੱਬੇ ਹੋਏ ਆ। ਭਾਈ ਮਨਦੀਪ ਸਿੰਘ ਸਿੱਧੂ, ਉਹਨਾਂ ਦੇ ਸਹਿਯੋਗੀ ਦਵਿੰਦਰ ਸਿੰਘ ਹਰੀਏਵਾਲ ਤੇ ਹੋਰ ਸਾਰੀ ਟੀਮ ਵੱਲੋਂ ਰਲ ਮਿਲ ਕੇ ਇੱਥੇ ਕੈਂਪ ਦਾ ਆਯੋਜਨ ਕੀਤਾ ਗਿਆ ਕਿ ਜਿਹੜੇ ਵਿੱਚ ਲੋਕ ਬੈਠੇ ਉਹਨਾਂ ਤੱਕ ਰਸਤਾ ਮਸਤਾ ਨਹੀਂ ਪਹੁੰਚਦੀਆਂ। ਬਾਹਰ ਸਮਾਨ ਬਹੁਤ ਆ ਰਿਹਾ ਪਰ ਅੰਦਰ ਪਹੁੰਚਾਉਣ ਦੀ ਦਿੱਕਤ ਸੀ। ਅੱਜ ਇੱਕ ਬੋਟ ਦਾ ਪ੍ਰਬੰਧ ਹੋਇਆ ਭਾਈ ਮਨਦੀਪ ਸਿੰਘ ਸਿੱਧੂ ਵੱਲੋਂ, ਦਵਿੰਦਰ ਸਿੰਘ ਹਰੀਏਵਾਲ ਤੇ ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ। ਹੁਣ ਇਹ ਸਾਰਾ ਸਮਾਨ ਹੈ ਜਿਹੜਾ ਉਧਰ ਪਹੁੰਚਾਇਆ ਜਾ ਰਿਹਾ। ਇਧਰਲੇ ਪਾਸੇ ਜਿਹੜਾ ਕੈਂਪ ਲੱਗਾ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਉਹਦੇ ਵਿੱਚ ਗੱਟੀ ਰਾਜੋਕੇ ਤੇ ਨੇੜੇ ਹੁਸੈਨੀਵਾਲਾ ਬਾਰਡਰ ਸ਼ਹੀਦ ਭਗਤ ਸਿੰਘ ਦੀਆਂ ਜਿੱਥੇ ਸਮਾਧਾਂ, ਉੱਥੇ ਸਾਰੇ ਸਹਿਯੋਗ ਦਿਓ, ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
क्या बोला इनका सामान पहले।